ਪੰਜਾਬ ਖਤਰਨਾਕ ਮੋੜ ਤੇ ਹੈ। ਪੰਜਾਬ ਦੇ ਅੰਦਰ ਸਥਿਤੀਆਂ ਜਿਹੜੀਆਂ ਤਣਾਅਪੂਰਨ ਬਣ ਗਈਆਂ ਨੇ। ਆਖਰ ਕਾਰਨ ਕੀ ਹੈ? ਪੰਜਾਬ ਦੇ ਅੰਦਰ ਇਹੋ ਜਿਹੇ ਹਾਲਾਤ ਜਿਹੜੇ ਪੈਦਾ ਆਖਰ ਅਚਾਨਕ ਅੱਜ ਕਿਉਂ ਹੋ ਗਏ, ਇਸ ਤੇ ਅਹਿਮ ਚਰਚਾ ਕਰਨੀ ਹੈ। ਨਾਲ ਨਾਲ ਗੱਲ ਕਰਨੀ ਹੈ ਕਿ ਅੰਮ੍ਰਿਤਪਾਲ ਸਿੰਘ ਹੋਰੀ ਅੱਜ ਸਹੁੰ ਚੁੱਕ ਕੇ ਰਸਮੀ ਤੌਰ ਤੇ ਐਮਪੀ ਬਣ ਗਏ ਆ ਔਰ ਐਮਪੀ ਬਣਦਿਆਂ ਉਹਨਾਂ ਨੇ ਕੁਝ ਸੁਨੇਹੇ ਦਿੱਤੇ ਆ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਵੱਡਾ ਝਟਕਾ, ਪੰਜਾਬ ਦੀ ਰਾਜਨੀਤੀ ਵੀ ਜਿਹੜੀ ਹੈ ਬਦਲਣ ਜਾ ਰਹੀ ਹੈ। ਔਰ ਉਧਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਹੁੰ ਚੁੱਕਣ ਤੋਂ ਬਾਅਦ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਪ੍ਰਗਟਾਉਣ ਤੋਂ ਬਾਅਦ ਔਰ ਉਹਨਾਂ ਦੇ ਮਾਤਾ-ਪਿਤਾ ਦੇ ਇਸ ਬਿਆਨ ਤੋਂ ਕਿ ਅਸੀਂ ਖਾਲਿਸਤਾਨੀ ਸਮਰਥਕ ਨਹੀਂ, ਅਸੀਂ ਸੰਵਿਧਾਨ 'ਚ ਵਿਸ਼ਵਾਸ ਰੱਖਣ ਵਾਲੇ ਬੰਦੇ ਹਾਂ, ਇਸ ਤੋਂ ਬਾਅਦ ਅਚਾਨਕ ਚਰਚਾ ਛਿੜੀ ਸੀ ਕਿ ਭਾਈ ਠੀਕ ਹੈ, ਅੰਮ੍ਰਿਤਪਾਲ ਸਿੰਘ ਹੋਰੀ ਹੋ ਸਕਦਾ ਹੈ ਕਿ ਹੁਣ ਪੰਜਾਬ ਦੀ ਸਿਆਸਤ ਨੂੰ ਇੱਕ ਵੱਖਰੇ ਤਰੀਕੇ ਨਾਲ ਲੈ ਕੇ ਚੱਲਣ। ਪਰ ਉਧਰ ਪੰਜਾਬ ਦੇ ਅੰਦਰ ਇੱਕ ਅਜਿਹੀ ਘਟਨਾ ਵਾਪਰ ਗਈ ਜਿਹਦੇ ਨਾਲ ਹਿੰਦੂ ਵਰਸਸ ਸਿੱਖ ਮਾਹੌਲ ਪੈਦਾ ਹੋ ਗਿਆ, ਜਿਹਦੇ ਵਿੱਚ ਨਿਹੰਗਾਂ ਨੇ ਇੱਕ ਹਿੰਦੂ ਸ਼ਿਵ ਸੈਨਾ ਦੇ ਲੀਡਰ ਨੂੰ ਹਮਲੇ ਦੇ ਨਾਲ ਜ਼ਖਮੀ ਕਰ ਦਿੱਤਾ, ਗੰਭੀਰ ਜ਼ਖਮੀ ਕਰ ਦਿੱਤਾ। ਪੰਜਾਬ ਦੀ ਸਿਆਸਤ ਹਿੱਲੀ ਹੈ, ਪੰਜਾਬ ਦਾ ਮਾਹੌਲ ਤਣਾਅਪੂਰਨ ਬਣਿਆ। ਪੰਜਾਬ ਪਹਿਲਾਂ ਲੁਧਿਆਣਾ ਬੰਦ ਤੇ ਫਿਰ ਉਦੋਂ ਅੱਜ ਪੰਜਾਬ ਬੰਦ ਦਾ ਐਲਾਨ ਵੀ ਹੋ ਸਕਦਾ ਹੈ। ਸਥਿਤੀਆਂ ਜਿਹੜੀਆਂ ਬਣੀਆਂ ਨੇ, ਅੰਮ੍ਰਿਤਪਾਲ ਨੇ ਸਮਰਥਕਾਂ ਨੂੰ ਕੀ ਸੁਨੇਹਾ ਦਿੱਤਾ ਔਰ ਕਿਵੇਂ ਪੰਜਾਬ ਦੀ ਰਾਜਨੀਤੀ ਬਦਲਣ ਜਾ ਰਹੀ ਹੈ, ਔਰ ਇਹ ਜਿਹੜਾ ਹਮਲਾ ਨਿਹੰਗਾਂ ਦੇ ਵੱਲੋਂ ਕੀਤਾ ਗਿਆ ਇੱਕ ਹਿੰਦੂ ਸ਼ਿਵ ਸੈਨਾ ਲੀਡਰ ਦੇ ਉੱਪਰ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇਹ ਮਾਹੌਲ ਜਿਹੜਾ ਤਣਾਅਪੂਰਨ ਬਣਿਆ, ਇਹਦਾ ਕਾਰਨ ਕੀ ਹੈ ਔਰ ਇਹਦੇ ਪਿੱਛੇ ਕੌਣ ਹੈ, ਇਸ ਤੇ ਬਹੁਤ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਪਹਿਲਾਂ ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਵਾਲੀ ਆਪਾਂ ਗੱਲ ਕਰਦੇ ਹਾਂ, ਹਾਲਾਂਕਿ ਦੋਵੇਂ ਇੱਕ ਦੂਜੇ ਨਾਲ ਥੋੜੀਆਂ ਥੋੜੀਆਂ ਜੁੜਦੀਆਂ ਖਬਰਾਂ ਨੇ। ਅੰਮ੍ਰਿਤਪਾਲ ਸਿੰਘ ਹੋਰੀ ਅੱਜ ਰਸਮੀ ਤੌਰ ਤੇ ਐਮਪੀ ਬਣ ਗਏ ਆ ਔਰ ਐਮਪੀ ਬਣਨ ਤੋਂ ਬਾਅਦ ਉਹਨਾਂ ਦੇ ਮਾਤਾ-ਪਿਤਾ ਦਾ ਇਹ ਬਿਆਨ ਆਉਣਾ ਕਿ ਭਾਈ ਅਸੀਂ ਖਾਲਿਸਤਾਨੀ ਸਮਰਥਕ ਨਹੀਂ ਆ, ਅਸੀਂ ਇੱਕ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਬੰਦੇ ਆ। ਚਲੋ ਉਸ ਤੋਂ ਬਾਅਦ ਕਈ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਸਰ ਛਿੜੀਆਂ, ਪਰ ਨਾਲ ਹੀ ਉਹਨਾਂ ਦੇ ਪਿਤਾ ਨੇ ਜਿਹੜਾ ਸੁਨੇਹਾ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਹੋਰੀ ਇਹ ਸੋਚ ਰਹੇ ਆ ਕਿ ਐਸਜੀਪੀਸੀ ਨੂੰ ਗਲਤ ਲੋਕਾਂ ਤੋਂ ਆਜ਼ਾਦ ਕਰਾਉਣਾ, ਭਾਵ ਕਿ ਤਿਆਰੀ ਹੈ ਐਸਜੀਪੀਸੀ ਚੋਣਾਂ ਲੜਨ ਦੀ। ਔਰ ਇਹ ਸਭ ਤੋਂ ਵੱਡਾ ਝਟਕਾ ਜਿਹੜਾ ਉਹ ਬਾਦਲਾਂ ਨੂੰ ਜਾਂ ਅਕਾਲੀ ਦਲ ਨੂੰ ਹੋਣ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਦੋਵਾਂ ਨੂੰ ਕਿਵੇਂ ਦੇਖਦੇ ਹੋ? ਇੱਕ ਤਾਂ ਖਾਲਿਸਤਾਨੀ ਸਮਰਥਕ ਤੋਂ ਪਿਛਾਂਹ ਹਟ ਕੇ ਇੱਕ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੀ ਗੱਲ ਕਹਿਣਾ, ਦੂਜਾ ਜਿਹੜਾ ਇਹ ਕਹਿਣਾ ਕਿ ਅਸੀਂ ਜਿਹੜਾ shiromani akali dal ਨੂੰ ਜਿਹੜਾ ਝਟਕੇ ਦੇ ਰੂਪ ਦੇ ਵਿੱਚ ਬਿਆਨ ਹੈ ਕਿ ਐਸਜੀਪੀਸੀ ਨੂੰ ਆਜ਼ਾਦ ਕਰਾਉਣਾ, ਕਿਵੇਂ ਦੇਖਦੇ ਹੋ ਪੂਰੀ ਚੀਜ਼?
ਦੇਖੋ ਸੁਖਵਿੰਦਰ ਜੀ, ਇਹ ਤਾਂ ਮੇਰਾ ਖਿਆਲ ਹੈ ਵੀ ਚਲੋ ਅੱਛੀ ਗੱਲ ਹੈ। ਆਪਾਂ ਨੂੰ ਪਹਿਲੇ ਆਪਾਂ ਪ੍ਰੋਗਰਾਮ ਵੀ ਕੀਤਾ ਸੀ, ਕਿਆਸ ਅਰਾਈਆਂ ਸੀ ਕਿ ਜੀ ਕੀ ਬਣੂਗਾ, ਕੀ ਹੋਊਗਾ। ਉਹਨਾਂ ਨੇ ਸਹੁੰ ਚੱਕ ਲਈ ਹੈ ਸੰਵਿਧਾਨ ਦੀ ਔਰ ਇਹ ਕਿਹਾ ਕਿ ਚਲੋ ਸਹੁੰ ਚੱਕਣਾ ਹੀ ਆਪਣੇ ਆਪ 'ਚ ਬੜਾ ਸਿਗਨੀਫੀਕੈਂਟ ਹੈ ਕਿ ਉਹ ਵਿਸ਼ਵਾਸ ਰੱਖਦੇ ਨੇ ਇਸ ਗੱਲ ਦੇ ਵਿੱਚ, ਮੁਲਕ ਦੇ ਵਿੱਚ। ਤੇ ਪਰਿਵਾਰ ਵੱਲੋਂ ਵੀ ਇਹ ਕਹਿਣਾ ਕਿ ਅਸੀਂ ਕੋਈ ਸੈਪਰੇਟਿਜ਼ਮ ਦਾ ਜਿਹੜਾ ਉਹਨਾਂ ਤੇ ਲਾਇਆ ਜਾ ਰਿਹਾ ਸੀ ਲੇਬਲ ਵੀ ਅਸੀਂ ਨਹੀਂ ਉਹਨੂੰ। ਉਹ ਮੇਰਾ ਖਿਆਲ ਹੈ ਇੱਕ ਤਾਂ ਖਡੂਰ ਸਾਹਿਬ ਦੇ ਲੋਕਾਂ ਦੀ ਪ੍ਰਾਪਤੀ ਸਮਝੋ ਕਿ ਉਹਨਾਂ ਨੇ ਉਹਨਾਂ ਨੂੰ ਇੰਨਾ ਵੱਡੇ ਮਾਰਜਨ ਤੇ ਜਿਤਾਇਆ, ਤਾਂ ਕੁਦਰਤੀ ਇਹ ਹੋ ਜਾਂਦਾ ਕਿ ਜਿਹੜਾ ਬੰਦਾ ਬਿਲਕੁਲ ਹੀ ਨਿਰਾਸ਼ ਜਾਂ ਦੁਖੀ ਹੋਵੇ ਉਸ ਤਰੀਕੇ ਦੇ ਨਾਲ ਸਟੇਟ ਤੋਂ, ਤਾਂ ਉਹਨੂੰ ਇਹ ਹੋ ਜਾਂਦਾ ਵੀ ਚਲੋ ਲੋਕ ਨਾਲ ਨੇ, ਜੇ ਲੋਕ ਭਰੋਸਾ ਪ੍ਰਗਟ ਕਰ ਰਹੇ ਨੇ ਤਾਂ ਉਹਨਾਂ ਦੇ ਹਿੱਤਾਂ ਦੇ ਲਈ ਕਾਨੂੰਨੀ ਤੌਰ ਤੇ, ਸੰਵਿਧਾਨਕ ਤੌਰ ਤੇ ਸੰਘਰਸ਼ ਕਰਨਾ ਚਾਹੀਦਾ। ਪਰ ਇਹ ਮੈਂ ਸਮਝਦਾ ਅੱਛੀ ਗੱਲ ਹੈ ਕਿ ਕੋਈ ਮਾੜੀ ਗੱਲ ਨਹੀਂ ਹੈ ਇਹਦੇ 'ਚ, ਸਗੋਂ ਇਹ ਹੈ ਵੀ ਸਿੱਖ ਪੋਲੀਟਿਕਸ ਦੇ ਵਿੱਚ ਇਹਦੇ ਨਾਲ ਪੋਜ਼ੀਟਿਵਿਟੀ ਹੀ ਆਊਗੀ। ਦੂਜੀ ਚੀਜ਼ SGPC ਦੀ ਗੱਲ ਹੈ ਕਿ ਦੇਖੋ ਅਲਟੀਮੇਟ ਜਿਹੜੇ ਵੀ ਸਿੱਖ ਸਿਆਸਤਦਾਨ ਨੇ ਉਹਨਾਂ ਸਾਰਿਆਂ ਦੀ ਨਿਗਾਹ ਤਾਂ ਅਸਲ 'ਚ ਗੋਲਕ 'ਤੇ ਹੀ ਜਾ ਪੈਂਦੀ ਹੈ, ਪਰ ਗੋਲਕ ਦੇ ਸਿਰ 'ਤੇ ਹੀ ਬਾਦਲ ਸਾਹਿਬ ਇੰਨੀ ਦੇਰ ਇਹਨਾਂ ਸਾਧਨਾਂ ਦੇ ਸਿਰ 'ਤੇ ਹੀ ਦੂਜਿਆਂ ਨੂੰ ਆਈਸੋਲੇਟ ਕਰਦੇ ਰਹੇ ਨੇ। ਪਰ ਇੱਕ ਗੱਲ ਜ਼ਰੂਰ ਹੈ ਕਿ SGPC ਦਾ ਜਿਹੜਾ ਸਟਰਕਚਰ ਹੈ, ਜਿੱਦਾਂ ਦਾ ਉਹਦੀ ਜਿਹੜੀ ਮੈਂਬਰਸ਼ਿਪ ਹੈ ਜਾਂ ਉਹਦਾ VOTING patterns ਨੇ, ਇਹ ਇੰਨਾ ਸੌਖਾ ਕੰਮ ਨਹੀਂ ਹੈ ਜਿੰਨਾ ਲੱਗਦਾ। ਬਹੁਤ ਵਾਰੀ ਇਹ ਯਤਨ ਹੋਏ ਨੇ, ਪਹਿਲਾਂ ਵੀ ਬਹੁਤ ਸਾਰੇ ਪਾਰਟੀਆਂ ਬਣਾ ਕੇ ਉਲਟ ਲੜਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਵਾਰ ਅਮਰਿੰਦਰ ਸਿੰਘ ਹੋਰਾਂ ਦੇ ਟਾਈਮ ਟੌਹੜਾ ਸਾਹਿਬ ਨੇ ਵੀ, ਅਮਰਿੰਦਰ ਸਿੰਘ ਨੇ ਵੀ ਕੋਸ਼ਿਸ਼ ਕਰੀ, ਉਹ ਸਾਰੇ SGPC ਦੇ ਮੈਂਬਰਾਂ ਨੂੰ ਬਾਦਲ ਸਾਹਿਬ ਆਪਣੇ ਫਾਰਮ 'ਚ ਲੈ ਗਏ ਸੀ ਬਾਲਾਸਰ। ਉਹ ਵੱਡਾ ਸੰਘਰਸ਼ ਹੈ ਆਪਣੇ ਆਪ ਦੇ ਵਿੱਚ। ਪਰ ਇਹ ਜ਼ਰੂਰੀ ਹੈ ਕਿ ਦੋ ਪੱਧਰ ਦੇ ਉੱਪਰ ਜਿਹੜੀਆਂ ਪੰਥਕ ਸੰਸਥਾਵਾਂ ਨੇ ਉਹਨਾਂ ਨੂੰ ਮੁਕਤ ਕਰਾਉਣ ਦੀ ਜ਼ਰੂਰਤ ਹੈ। ਇੱਕ ਤਾਂ ਚਲੋ ਪ੍ਰੈਕਟੀਕਲੀ ਜਿਹੜੇ ਪੁਰਾਣੇ ਗਏ ਗੁਜ਼ਰੇ ਕਹਿ ਲਓ ਜਾਂ ਠੀਕ ਨਹੀਂ ਹਨ ਉਸ ਤਰੀਕੇ ਨਾਲ, ਜਾਂ ਜਿਨ੍ਹਾਂ 'ਤੇ ਕਰਪਸ਼ਨ ਦੇ, ਉਹਨਾਂ ਨੂੰ ਹਟਾਉਣ ਦੀ ਜ਼ਰੂਰਤ ਹੈਗੀ ਹੈ ਕਿ ਜਿਹੜੇ ਬਿਲਕੁਲ ਉਹਨਾਂ ਦਾ ਮਿਸਯੂਜ਼ ਕਰ ਰਹੇ ਨੇ ਉਹਨਾਂ ਸੰਸਥਾਵਾਂ ਦਾ। ਇੱਕ ਹੋਰ ਪੱਧਰ ਦੇ ਉੱਪਰ ਵੀ ਇੱਕ ਸੰਘਰਸ਼ ਲੜਨਾ ਪਊਗਾ ਸਿੱਖਾਂ ਨੂੰ ਜਾਂ ਪੰਥ ਨੂੰ ਕਹਿ ਲਓ ਕਿ ਆਖਰਕਾਰ ਸਿੱਖੀ ਦੀ ਡੈਫੀਨੇਸ਼ਨ ਕੀ ਹੈ। ਜਿਹੜੇ ਗੁਰੂ ਸਾਹਿਬਾਨ ਨੇ ਗੁਰੂ ਘਰ ਬਣਾਏ ਸੀਗੇ, ਸਾਰੇ ਵਰਨਾਂ ਦੇ ਲਈ ਖੁੱਲ੍ਹੇ, ਚਾਰੇ ਪਾਸੇ ਦਰਵਾਜ਼ੇ, ਲੰਗਰ ਸਭ ਲਈ ਖੁੱਲ੍ਹਾ, ਸਰੋਵਰ ਸਭ ਲਈ ਖੁੱਲ੍ਹਾ, ਹੌਲੀ ਹੌਲੀ ਉਹ ਸੰਕੁਚਿਤ ਹੁੰਦਾ ਚਲਿਆ ਗਿਆ, ਉਹ ਕੁਛ ਹੱਥਾਂ 'ਚ ਇਕੱਠਾ ਹੁੰਦਾ ਚਲਿਆ ਗਿਆ। ਪਲੱਸ ਤੁਸੀਂ ਪਿੰਡਾਂ 'ਚ ਜਾਓਗੇ ਤਾਂ ਜਾਤਾਂ ਦੇ ਨਾਂ 'ਤੇ ਗੁਰਦੁਆਰੇ ਬਣੇ ਹੋਏ ਨੇ, ਤਿੰਨ ਤਿੰਨ ਚਾਰ ਚਾਰ ਗੁਰਦੁਆਰੇ ਬਣੇ ਹੋਏ ਨੇ, ਸ਼ਹਿਰਾਂ 'ਚ ਹੋਰ ਨੇ। ਕਮਿਊਨਿਟੀਜ਼ ਨੇ ਜਿਹੜੀਆਂ ਜਾਤ ਦੇ ਆਧਾਰ 'ਤੇ ਜਾਂ ਆਪਣੀ ਛੋਟੇ ਮੋਟੇ ਭਾਈਚਾਰੇ ਦੇ ਆਧਾਰ 'ਤੇ ਜਿਹੜੀ ਇੱਕ ਵੱਡੀ ਯੂਨਿਟੀ ਸੀ ਉਹਨੂੰ ਛੱਡ ਗਈਆਂ। ਸੋ ਇਹ ਇੱਕ ਕਿਸਮ ਦੀ ਦੁਬਾਰਾ ਜਿਹੜੀ ਸੋਸ਼ਲ ਰਿਫਾਰਮ ਕਹਿ ਲਓ, ਰਿਲੀਜੀਅਸ ਰਿਫਾਰਮ ਕਹਿ ਲਓ, ਗੁਰਦੁਆਰਾ ਸੁਧਾਰ ਲਹਿਰ ਕਹਿ ਲਓ, ਉਹ ਇੱਕ ਦੁਬਾਰਾ ਆਪਣੀਆਂ ਜੜ੍ਹਾਂ ਨੂੰ ਫੋਲਣ ਦੀ ਲੋੜ ਪਊਗੀ ਕਿ ਆਖਰਕਾਰ ਗੁਰੂਆਂ ਦਾ ਸੰਕਲਪ ਕੀ ਸੀ ਗੁਰਦੁਆਰਾ ਸਾਹਿਬ ਦਾ, ਸੇਵਾ ਦਾ ਕੀ ਸੰਕਲਪ ਸੀਗਾ। ਇਹ ਹੁਣ ਹੌਲੀ ਹੌਲੀ ਬਿਜ਼ਨਸ ਮਾਡਲ ਬਣ ਗਿਆ ਇੱਕ ਕਿਸਮ ਦੇ ਨਾਲ। ਸੋ ਇਹਦੇ 'ਚ ਚੇਂਜ ਤਾਂ ਆਉਣੀ ਹੋਈ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ। ਇਹ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਗਰੁੱਪ ਲਿਆਉਂਦਾ, ਕੋਈ ਹੋਰ ਲਿਆਉਂਦਾ, ਪਰ ਇਹਦੇ 'ਚ ਮੇਰਾ ਖਿਆਲ ਇਹ ਹੈ ਵੀ ਜ਼ਿਆਦਾ ਸ਼ਰੀਕੇਬਾਜ਼ੀ ਜ਼ਿਆਦਾ ਪੈ ਜਾਂਦੀ ਹੈ।
ਜਿਹੜਾ ਸੁਨੇਹਾ ਹੈ ਸਿੱਖੀ ਦਾ ਅਸਲੀ, ਜਿਹੜਾ ਇਹ ਹੈ ਨਾ ਕਿ ਗਰੀਬਾਂ ਦੇ ਨੂੰ ਚੱਕਣ ਦਾ, ਗਰੀਬਾਂ ਦੇ ਨਾਲ ਖੜ੍ਹੇ ਹੋਣ ਦਾ, ਕਿ ਨਾਨਕ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਜਿਹੜਾ ਉਹ ਸੁਨੇਹਾ ਸੀਗਾ ਉਹ ਕਿਤੇ ਨਾ ਕਿਤੇ ਗਾਇਬ ਹੋ ਗਿਆ। ਕਿਤੇ ਉਹ ਜੱਟਵਾਦ ਦਾ ਸ਼ਿਕਾਰ ਹੋ ਗਿਆ ਸਿੱਖੀਜ਼ਮ, ਕਿਤੇ ਕਹਿ ਲਓ ਜਿਹੜੀ ਐਲੀਟਿਜ਼ਮ ਦਾ ਸ਼ਿਕਾਰ ਹੋ ਗਿਆ, ਵੀ ਜਿਹੜੀ ਵੀ ਡੋਮੀਨੈਂਟ ਜਿਹੜਾ ਬੰਦਾ ਹੈ ਉਹ ਕਬਜ਼ਾ ਕਰ ਲੈਂਦਾ। ਪਰ ਕਬਜ਼ੇ ਖਾਤਰ ਲੜਾਈ ਹੈ, ਇਹ ਕੋਈ ਸਿੱਖੀ ਦੀ ਲੜਾਈ ਨਹੀਂ ਹੋਊਗੀ ਉਸ ਤਰੀਕੇ ਨਾਲ, ਪਰ ਇਹਦੇ 'ਚ ਉਹ ਤੱਤ ਵੀ ਜ਼ਰੂਰ ਰਿਵਾਈਵ ਕਰਨ ਦੀ ਜ਼ਰੂਰਤ ਹੈ। ਔਰ ਹੋ ਸਕਦਾ ਸੰਘਰਸ਼ ਤੋਂ ਹੋਵੇ, ਮੈਂ ਸਮਝਦਾ ਪੋਜ਼ੀਟਿਵ ਨੇ ਉਹਨਾਂ ਦਾ ਸਹੁੰ ਚੱਕਣਾ ਵੀ, ਤੇ ਜੇ ਉਹ ਇਸ ਤਰ੍ਹਾਂ ਦੇ ਨਾਲ ਸੁਧਾਰ ਵਾਲੇ ਪਾਸੇ ਉਹ ਆਉਂਦੇ ਨੇ ਜਾਂ ਜਿਹੜਾ ਵੀ ਕੋਈ ਆਉਂਦਾ ਹੈ। ਪਰ ਇਹ ਹੈ ਕਿ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਹੜੀ ਸਟੇਟ ਦੀਆਂ ਸ਼ਕਤੀਆਂ ਦੀ, ਹੋਰ ਬਹੁਤ ਸਾਰੀਆਂ ਏਜੰਸੀਆਂ ਦੀ ਨਿਗਾਹ ਵੀ ਇਹ ਸਾਰੇ ਕਾਸੇ ਦੇ ਉੱਪਰ ਹੈ। ਇਹ ਚਲਦੇ ਚਲਦੀ ਗੇਮ ਨੂੰ ਵਿਗਾੜਨ।
ਪਰ ਜੇ ਸਰ ਉਹ SGPC ਚੋਣਾਂ ਲੜਨ ਦੀ ਤਿਆਰੀ ਕਰਦੇ ਆ ਤਾਂ ਸਭ ਤੋਂ ਵੱਡਾ ਝਟਕਾ ਜਿਹੜਾ ਉਹ ਬਾਦਲਾਂ ਨੂੰ ਜਾਂ ਅਕਾਲੀ ਦਲ ਨੂੰ ਹੈ, ਕਿਉਂਕਿ ਜਿਹੋ ਜਿਹੇ ਹਾਲਾਤ ਅਕਾਲੀ ਦਲ ਦੇ ਬਣੇ ਆ ਔਰ ਜਿਹੋ ਜਿਹਾ ਵਿਰੋਧ ਖਾਸ ਕਰਕੇ ਸਿੱਖ ਪੰਥ ਦੇ ਅੰਦਰ ਹੋ ਰਿਹਾ, ਜਿਹੋ ਜਿਹੀ ਪਤਲੀ ਹਾਲਤ ਜਿਹੜੀ ਬਣੀ ਹੋਈ ਹੈ ਡੈਮੋਕ੍ਰੇਸੀ ਦੇ ਅੰਦਰ ਵੀ, ਚੋਣਾਂ ਦੇ ਅੰਦਰ ਜਾਂ ਰਾਜਨੀਤੀ ਦੇ ਅੰਦਰ ਅਕਾਲੀ ਦਲ ਦੀ ਲਾ ਲਓ, ਤਾਂ ਫਿਰ ਮੈਨੂੰ ਲੱਗਦਾ ਕਿ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਅਕਾਲੀ ਦਲ ਨੂੰ, ਜਿਹਨਾਂ ਦਾ SGPC ਉੱਪਰ ਕਾਬਜ਼ ਹੈਗੀ ਹੈ।
ਦੇਖੋ, ਅਕਾਲੀ ਦਲ ਤਾਂ ਸੰਕਟ 'ਚ ਹੈਗਾ ਹੀ ਹੈ ਪਹਿਲਾਂ ਹੀ। ਜੇ ਅੰਮ੍ਰਿਤਪਾਲ ਸਿੰਘ ਹੋਰੀਂ ਨਾ ਵੀ ਕਰਦੇ ਤਾਂ ਵੀ ਜਿਹੜਾ ਬਾਗੀ ਧੜਾ ਕਹਿ ਲਓ ਜਾਂ ਖਿਲਰਿਆ ਖੱਪਰਿਆ ਜਿਸ ਤਰ੍ਹਾਂ ਦਾ ਘਰ ਹੈ ਅਕਾਲੀ ਦਲ ਦਾ, ਉਹਦੇ ਵਿੱਚ ਅਖੀਰ ਸਾਰੀਆਂ ਸੰਸਥਾਵਾਂ ਦੇ ਵਿੱਚ ਉਹ ਚੀਜ਼ ਪ੍ਰਗਟ ਹੋਣੀ ਹੈ। ਜਿਸ ਤਰੀਕੇ ਨਾਲ ਉਹਨਾਂ ਨੇ ਜਾ ਕੇ ਉੱਥੇ ਮਤਲਬ ਮਾਫੀਆਂ ਮੰਗੀਆਂ, ਜਿਹੜਾ ਇਸ਼ੂ ਖੜ੍ਹੇ ਕੀਤੇ, ਆਪਾਂ ਪਹਿਲਾਂ ਵੀ ਚਰਚਾ ਕਰੀ ਹੈ ਇਸ ਗੱਲ ਦੀ, ਉਹਨੂੰ ਵਿਸ਼ ਅਵੇ ਨਹੀਂ ਕੀਤਾ ਜਾ ਸਕਦਾ, ਉਹਨੂੰ ਇੱਦਾਂ ਨਹੀਂ ਕਰਿਆ ਜਾ ਸਕਦਾ ਵੀ ਅੱਖਾਂ ਹੀ ਮੀਚ ਲਓ ਤੁਸੀਂ। ਉਹ ਗੱਲਾਂ ਦੇ ਜਵਾਬ ਵੀ ਦੇਣੇ ਪੈਣੇ ਨੇ। ਨਹੀਂ, ਹੌਲੀ ਹੌਲੀ ਇਹ ਹੈ ਕਿ ਜਿਸ ਤਰ੍ਹਾਂ ਸੱਤਾ ਖਿਸਕੀ ਹੈ, ਜਿਸ ਤਰ੍ਹਾਂ ਜ਼ਮਾਨਤਾਂ ਜ਼ਬਤ ਉੱਥੇ ਹੋ ਗਈਆਂ ਨੇ, ਫਿਰ SGPC 'ਚ ਵੀ ਉਹੀ ਕੁਛ ਹੋਊਗਾ ਨਾ। ਜੇ ਲੋਕ ਤੁਹਾਨੂੰ ਛੱਡਣ ਲੱਗ ਜਾਣ, ਲੋਕਾਂ ਦੇ ਤੁਸੀਂ ਆਪਣਾ ਭਰੋਸਾ ਗਵਾ ਲਓ, ਜਿੰਨੇ ਮਰਜ਼ੀ ਤੁਸੀਂ ਆਪ ਚੌੜੇ ਹੋਏ ਫਿਰੀ ਜਾਓ, ਉਹਦਾ ਕੋਈ ਮਤਲਬ ਕੋਈ ਨਹੀਂ ਹੁੰਦਾ। ਅਕਾਲੀ ਦਲ ਦਾ ਤਾਂ ਸੰਕਟ ਪਰਮਾਨੈਂਟ ਹੈਗਾ ਹੀ ਹੈਗਾ। ਜੇ ਉਹਦਾ ਹੱਲ ਉਹ ਨਹੀਂ ਲੱਭਦੇ ਤਾਂ ਉਹ ਸਮਝ ਲੈਣ ਕਿ ਉਹਨਾਂ ਦਾ ਕੋਈ ਬਹੁਤ ਜ਼ਿਆਦਾ ਫਿਊਚਰ ਨਹੀਂ ਹੈ, ਨਾ SGPC 'ਚ ਨਾ ਅਕਾਲੀ ਦਲ ਦੀ ਜਥੇਬੰਦੀ 'ਚ। ਇਹ ਠੀਕ ਹੈ ਕਿ ਜਿੰਨੀਆਂ ਮਰਜ਼ੀ ਤੁਸੀਂ ਆਪੇ ਹੀ ਮੈਂ ਰੱਜੀ ਪੁੱਜੀ, ਆਪੇ ਹੀ ਮੇਰੇ ਬੱਚੇ ਜਿਉਣ, ਖੁਦ ਨੂੰ ਸੈਲਫ ਕੰਗ੍ਰੈਚੁਲੇਟਰੀ ਤੁਸੀਂ ਜਿੰਨੀ ਮਰਜ਼ੀ ਕਰੀ ਜਾਓ, ਆਪੇ ਨੂੰ ਵਧਾਈਆਂ ਦੇਈ ਜਾਓ, ਉਹਦਾ ਕੋਈ ਮਤਲਬ ਨਹੀਂ ਹੁੰਦਾ। ਮਤਲਬ ਆਖਰਕਾਰ ਲੋਕ ਸ਼ਕਤੀ ਹੈ ਜਿਹੜੀ ਸਿੱਖ ਪੰਥ ਦੀ ਲੋਕ ਸ਼ਕਤੀ ਹੈ, ਉਹਨਾਂ ਦੇ ਹਿੱਤਾਂ ਦਾ, ਉਸ ਕਮਿਊਨਿਟੀ ਦਾ ਧਿਆਨ ਰੱਖਣਾ ਪਊ, ਉਹਨਾਂ ਦੀਆਂ ਭਾਵਨਾਵਾਂ ਦਾ ਵੀ ਧਿਆਨ ਰੱਖਣਾ ਪਊਗਾ, ਉਹਨਾਂ ਨੂੰ ਇਹ ਸ਼ੋਰਟੀ ਵੀ ਦਿਵਾਉਣੀ ਪਊ ਜਿਹਨੇ ਵੀ ਲੀਡਰ ਬਣਨਾ ਕਿ ਭਾਈ ਮੈਂ ਤੁਹਾਡੇ ਨਾਲ ਧੋਖਾ ਨਹੀਂ ਕਰੂੰਗਾ। ਅਦਰਵਾਈਜ਼ ਫਿਰ ਉਹ ਨਵੇਂ ਲੀਡਰ ਕੱਢ ਲੈਣਗੇ, ਤਾਂ ਕੁਦਰਤੀ ਗੱਲ ਹੁੰਦੀ ਹੈ।
ਬਿਲਕੁਲ। ਚਲੋ, ਇੱਕ ਪਾਸੇ ਬਹੁਤੇ ਲੋਕ ਇਹ ਵੀ ਕਹਿ ਰਹੇ ਆ ਕਿ ਅੰਮ੍ਰਿਤਪਾਲ ਸਿੰਘ ਆਪਣੇ ਸਟੈਂਡ ਤੋਂ ਜਿਹੜਾ ਉਹ ਪਿਛਾਂਹ ਹਟ ਗਏ ਆ। ਅੰਮ੍ਰਿਤਪਾਲ ਸਿੰਘ ਪਹਿਲਾਂ ਆਪਦੇ ਆਪ ਨੂੰ ਇਹ ਕਹਿੰਦੇ ਰਹੇ ਕਿ ਅਸੀਂ ਇਦਾਂ ਜੀ ਇਦਾਂ ਜੀ, ਪਰ ਹੁਣ ਕਹਿੰਦੇ ਕਿ ਅਸੀਂ ਖਾਲਿਸਤਾਨੀ ਸਮਰਥਕ ਨਹੀਂ। ਜਿਹੋ ਜਿਹੇ ਉਹਦੇ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਬਹੁਤੇ ਲੋਕਾਂ ਦੇ ਵੱਲੋਂ।
ਦੇਖੋ, ਟਾਰਗੇਟ ਕਰਨ ਵਾਲੇ ਵੀ ਉੱਥੇ ਹੀ ਉਹਨਾਂ ਦੀਆਂ ਵੀ ਜੜ੍ਹਾਂ ਜਾ ਜੁੜਦੀਆਂ ਨੇ। ਬੇਸਿਕਲੀ ਅੰਮ੍ਰਿਤਪਾਲ ਸਿੰਘ ਦਾ ਅਜੇ ਕੋਈ ਸਿਆਸੀ ਤੌਰ ਤੇ ਸਿਰਫ ਇਹਨਾਂ ਇਲੈਕਸ਼ਨਾਂ ਤੋਂ ਬਿਨਾਂ ਕੋਈ ਟੈਸਟ ਨਹੀਂ ਹੋਇਆ। ਇਲੈਕਸ਼ਨਾਂ 'ਚ ਵੀ ਉਹ ਜੇਲ੍ਹ 'ਚ ਸੀਗੇ, ਹਮਦਰਦੀ ਸੀਗੀ ਕਹਿ ਲਓ, ਤੇ ਲੋਕ ਜਿਹੜੇ ਉਹਨਾਂ ਦੇ ਉੱਥੇ ਹਮਾਇਤੀ ਸੀ, ਖਡੂਰ ਸਾਹਿਬ ਦੀ ਪੰਥਕ ਕੰਸਟੀਚੁਐਂਸੀ ਸੀ। ਪਰ ਰੀਅਲ ਟੈਸਟ ਜਦੋਂ ਬਾਹਰ ਆਉਣਗੇ, ਆ ਕੇ ਉਹ ਸਿਆਸੀ ਫੈਸਲੇ ਲੈਣਗੇ, ਉਦੋਂ ਹੀ ਹੋਣਾ। ਇਹ ਸਟੇਟ ਦਾ ਕੰਮ ਹੁੰਦਾ ਹੈ ਕਿ ਜੇ ਕੋਈ ਲੀਡਰ ਖੜਾ ਹੁੰਦਾ ਹੈ, ਉਹਦੇ ਖਿਲਾਫ ਵੀ ਇੱਕ ਅੱਧਾ ਖੜਾ ਰੱਖੋ, ਕੁਦਰਤੀ ਗੱਲ ਹੈ। ਉਹ ਸਾਰੇ ਸਾਰੇ ਗਰੁੱਪਾਂ ਦੇ ਵਿੱਚ ਤੁਹਾਨੂੰ ਉਹਨਾਂ ਦਾ ਥੋੜ੍ਹਾ ਬਹੁਤ ਦਖਲ ਨਜ਼ਰ ਆ ਜਾਊਗਾ। ਸੋ ਉਹ ਮੇਰਾ ਖਿਆਲ ਹੈ ਜੇ ਉਸ ਤਰੀਕੇ ਦੇ ਨਾਲ ਜਿੱਦਾਂ ਉਹਨਾਂ ਨੇ ਪਹਿਲਾਂ ਜਿੰਨੇ ਕੁ ਫੈਸਲੇ ਕਰੇ ਸੀ, ਉਹ ਬੈਂਚ ਹਟਾਉਣ ਤੋਂ ਲੈ ਕੇ ਸਾਰੇ ਦੇ ਸਾਰੇ, ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ 'ਚ ਲਿਜਾਣ ਤੋਂ ਲੈ ਕੇ ਜਿੰਨੇ ਬਿਆਨ ਦਿੱਤੇ ਸੀ, ਕੋਈ ਉਹ ਬਹੁਤ ਮੈਚਿਓਰ ਸਿਆਸੀ ਲੀਡਰਸ਼ਿਪ ਵਾਲੀ ਕੋਈ ਗੱਲ ਨਹੀਂ ਸੀ। ਇਹ ਠੀਕ ਹੈ, ਨੌਜਵਾਨ ਨੇ, NSA ਗਲਤ ਲੱਗ ਗਿਆ, ਲੋਕਾਂ ਦੀ ਹਮਦਰਦੀ ਹੋ ਗਈ, ਵੋਟਾਂ ਮਿਲ ਗਈਆਂ। ਸਿਮਰਨਜੀਤ ਸਿੰਘ ਮਾਨ ਵੀ ਇੱਕ ਵਾਰੀ ਸਾਰੇ ਦੇ ਸਾਰੀਆਂ ਲਗਭਗ ਸੀਟਾਂ ਲੈ ਗਏ ਸੀ ਔਰ ਵੱਡੇ ਮਾਰਜਨ ਨਾਲ, ਅੱਜ ਤੱਕ ਉਹ ਮਾਰਜਨ ਦਾ ਰਿਕਾਰਡ ਨਹੀਂ ਟੁੱਟਿਆ। ਪਰ ਸਿਮਰਨਜੀਤ ਸਿੰਘ ਮਾਨ ਪੰਜਾਬ ਦੀ ਸਿਆਸਤ 'ਚ ਆਪਾਂ ਨੂੰ ਪਤਾ ਹੀ ਹੈ ਉਹਨਾਂ ਦਾ ਕਿੰਨਾ ਕੁ ਥਾਂ ਹੈਗਾ। ਉਹ ਇੱਕ ਮਤਲਬ ਬਹੁਤ ਮਾਰਜਨਲਾਈਜ਼ਡ ਜਿਹੀ ਪੋਜੀਸ਼ਨ ਹੈਗੀ ਹੈ। ਸੋ ਇਸ ਕਰਕੇ ਇਹਨੂੰ ਅਜੇ ਮੇਰਾ ਖਿਆਲ ਇਹ ਹੈ ਕਿ ਅਜੇ ਇਹਦੇ ਬਾਰੇ ਆਪਾਂ ਕਿਆਸ ਅਰਾਈਆਂ ਬਾਹਲੀਆਂ ਨਹੀਂ ਲਾ ਸਕਦੇ। ਜਦੋਂ ਬਾਹਰ ਆਉਣਗੇ, ਆ ਕੇ ਇੱਥੇ ਐਕਟਿਵ ਹਿੱਸਾ ਲੈਣਗੇ ਡੇ ਟੂ ਡੇ ਉਹਦੇ 'ਚ, ਉਦੋਂ ਉਹਦੀ ਮੈਚੁਰਿਟੀ ਦਾ ਪਤਾ ਲੱਗੂਗਾ।
ਬਿਲਕੁਲ, ਕਿਉਂਕਿ ਹਲੇ ਇਹ ਵੀ ਹੈ ਨਾ ਗੱਲ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਇਹ ਵੀ ਗੱਲਾਂ ਕਹਿੰਦੇ ਰਹੇ ਆ ਕਿ ਭਾਈ ਜੇ ਸੰਵਿਧਾਨ ਦਾ ਸਹਾਰਾ ਲੈ ਕੇ ਸਾਡਾ ਕੋਈ ਬੰਦਾ ਬਾਹਰ ਆਉਂਦਾ ਤਾਂ ਫਿਰ ਅਸੀਂ ਕਹਿੰਦੇ ਕਿਉਂ ਨਾ ਉਸ ਸੰਵਿਧਾਨ ਨੂੰ ਅਸੀਂ ਵਰਤੀਏ। ਕਹਿੰਦੇ ਕਿ ਬਹੁਤੀ ਵਾਰੀ ਗੁਰੀਲਾ ਯੁੱਧ ਦੇ ਵਿੱਚ ਤੁਹਾਨੂੰ ਸੋਰਸਰ ਜਿਹੜੇ ਆ ਉਹ ਹਕੂਮਤ ਦੇ ਵਰਤਣੇ ਪੈਂਦੇ ਆ। ਉਹ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਰਦੇ ਨਜ਼ਰ ਆਏ ਸੀਗੇ ਪਹਿਲਾਂ। ਚਲੋ ਦੇਖਦੇ ਹਾਂ ਕਿ ਅੰਮ੍ਰਿਤਪਾਲ ਕੀ ਸੋਚਦੇ ਆ। ਪਰ ਡਾਕਟਰ ਸਾਹਿਬ, ਇੱਕ ਬਹੁਤ ਅਹਿਮ ਅੱਜ ਜਿਹੜੀ ਘਟਨਾ ਵਾਪਰੀ ਜਿਹੜੀ ਕਿ ਦੁਖਦਾਈ ਹੈ, ਕਿਉਂਕਿ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਹੋਰੀਂ ਇੱਕ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲੈ ਕੇ ਸਹੁੰ ਚੁੱਕਣ ਤੋਂ ਬਾਅਦ ਆਪਣੇ ਪਰਿਵਾਰ ਨਾਲ ਮੁਲਾਕਾਤ ਕਰਨ ਤੋਂ ਬਾਅਦ ਇੱਕ ਚੰਗੀ ਛਵੀ ਪੇਸ਼ ਕਰਨ ਤੋਂ ਬਾਅਦ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਾਪਸ ਪਰਤ ਰਹੇ ਸੀ, ਤਾਂ ਅਚਾਨਕ ਨਿਹੰਗ ਸਿੰਘਾਂ ਦੇ ਵੱਲੋਂ ਹਮਲਾ ਜਿਹੜਾ ਉਹ ਕਰ ਦਿੱਤਾ ਗਿਆ ਇੱਕ ਹਿੰਦੂ ਸ਼ਿਵ ਸੈਨਾ ਲੀਡਰ ਦੇ ਉੱਪਰ, ਜਿਹੜੇ ਕਿ ਸ਼ਹੀਦ ਸੁਖਦੇਵ ਥਾਪਰ ਦੇ ਵੰਸ਼ਜ ਦੱਸੇ ਜਾ ਰਹੇ ਆ, ਸੰਦੀਪ ਗੋਰਾ ਥਾਪਰ, ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਔਰ ਉਸ ਹਮਲੇ ਨੂੰ ਹੁਣ ਪੰਜਾਬ ਦੇ ਵਿੱਚ ਹਿੰਦੂ ਸਿੱਖ ਮਸਲੇ ਦੇ ਤੌਰ ਤੇ ਉਭਾਰਿਆ ਜਾ ਰਿਹਾ। ਔਰ ਉਹ ਬੰਦੇ ਜਿਹੜੇ ਨਿਹੰਗ ਆਏ ਸੀ ਉਹ ਹਮਲਾ ਕਰਕੇ ਉਹਦੀ ਉਹ ਸਕੂਟਰੀ ਲੈ ਕੇ ਜਿਹੜਾ ਉਹ ਫਰਾਰ ਹੋ ਗਏ। ਇੰਜ ਲੱਗ ਰਿਹਾ ਕਿ ਇਹ ਬੜਾ ਪਲੈਨਡ ਮਸਲਾ ਲੱਗਦਾ, ਪਲੈਨਡ ਲੱਗ ਰਿਹਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ, ਲੇਟੈਸਟ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਗੋਰੇ ਦੇ ਵੱਲੋਂ ਕੋਈ ਇਹੋ ਜਿਹਾ ਬਿਆਨ ਮੈਂ ਤਾਂ ਨਹੀਂ ਸੀ ਦੇਖਿਆ ਘੱਟੋ ਘੱਟ। ਫਿਰ ਉਹਦੇ ਤੇ ਆਉਣਾ, ਫਿਰ ਹਮਲਾ ਕਰਕੇ ਫਰਾਰ ਹੋਣਾ, ਜਿਵੇਂ ਸਾਡੀ ਸਿੱਖ ਕੌਮ ਨੂੰ ਜਾਂ ਸਾਡੇ ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋਵੇ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਵੇ। ਇਹ ਲੜਾਈ ਸਿਰਫ ਤਿੰਨ ਬੰਦਿਆਂ ਨੇ ਉੱਥੇ ਕੀਤੀ, ਮਾਹੌਲ ਪੰਜਾਬ ਦੇ ਅੰਦਰ ਹਿੰਦੂ ਸਿੱਖ, ਜਿਹੜਾ ਹਿੰਦੂ ਵਰਸਸ ਸਿੱਖ ਕਰਨ ਦੀ ਕੋਸ਼ਿਸ਼ ਹੋਵੇ। ਇਹ ਮਸਲੇ ਜਿਹੜੇ ਮੈਨੂੰ ਲੱਗਦਾ ਕਿ ਅੱਜ ਮਾਹੌਲ ਜਿਹੜਾ ਤਣਾਅਪੂਰਨ ਉੱਥੇ ਬਣਿਆ ਹੋਇਆ। ਕੱਲ ਲੁਧਿਆਣਾ ਬੰਦ ਦੀ ਕਾਲ ਦਿੱਤੀ ਹੈ ਔਰ ਹਿੰਦੂ ਲੀਡਰਾਂ ਨੇ ਕਹਿਤਾ ਕਿ ਜੇ ਉਹ ਬੰਦਾ ਨਾ ਫੜਿਆ ਗਿਆ ਤਾਂ ਫਿਰ ਪੰਜਾਬ ਵੀ ਬੰਦ ਕਰਾਂਗੇ। ਇਸ ਤੋਂ ਪਹਿਲਾਂ ਦੁਪਹਿਰ ਤੱਕ ਜਿਹੜਾ ਹਿੰਦੂ ਸ਼ਿਵ ਸੈਨਾ ਲੀਡਰ ਆ ਰਿਹਾ ਸੀ, ਹੁਣ ਹਿੰਦੂ ਲੀਡਰ ਆਉਣ ਲੱਗ ਗਿਆ, ਲੜਾਈ ਹਿੰਦੂ ਵਰਸਸ ਸਿੱਖ। ਇਹ ਚੱਲ ਕੀ ਰਿਹਾ ਪੰਜਾਬ ਦੇ ਅੰਦਰ? ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਹੈ, ਪੰਜਾਬ ਨੂੰ ਖਤਰਨਾਕ ਮੋੜ ਤੇ ਪਹੁੰਚਾਉਣ ਦੀ ਕੋਸ਼ਿਸ਼ ਹੈ, ਪੰਜਾਬ ਦਾ ਮਾਹੌਲ ਤਣਾਅਪੂਰਨ ਕਰਨ ਦੀ ਕੋਸ਼ਿਸ਼ ਹੈ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਦੇਖੋ, ਇੱਕ ਤਾਂ ਸੁਖਵਿੰਦਰ ਜੀ, ਪੰਜਾਬ ਨੇ ਬਹੁਤ ਭੁਗਤਿਆ ਪਹਿਲਾਂ, ਇੱਕ ਵਾਰੀ ਨਹੀਂ ਬੜੀ ਵਾਰੀ ਭੁਗਤਿਆ, ਪਾਰਟੀਸ਼ਨ ਦੇ ਟਾਈਮ ਵੀ ਭੁਗਤਿਆ, ਬਾਅਦ ਦੇ ਵਿੱਚ ਵੀ ਭੁਗਤਿਆ। ਪਰ ਕੁਛ ਨਾ ਕੁਛ ਪਰਸੈਂਟੇਜ ਪਾਪੂਲੇਸ਼ਨ ਦੀ ਐਸੀ ਹੁੰਦੀ ਹੈ ਕਿ ਜਿਹਨੂੰ ਸਟੇਟ ਯੂਜ਼ ਕਰ ਲੈਂਦੀ ਹੈ ਅਕਸਰ, ਪਰ ਉਹਦੇ 'ਚ ਕਈ ਜਾਣਬੁੱਝ ਕੇ ਯੂਜ਼ ਹੋ ਜਾਂਦੇ ਨੇ, ਕਈ ਜਜ਼ਬਾਤੀ ਤੌਰ 'ਤੇ ਯੂਜ਼ ਹੋ ਜਾਂਦੇ ਨੇ। ਹੁਣ ਤੁਸੀਂ ਕਦੇ ਪਾਕਿਸਤਾਨ ਜਾਓ, ਉਹ ਲੋਕ ਵੀ ਤੜਫਦੇ ਨੇ, ਸਾਡੇ ਵੀ ਤੜਫਦੇ ਨੇ। ਉਹ ਤੋਂ ਬਾਅਦ ਉੱਥੇ ਬੰਗਲਾਦੇਸ਼ ਬਣਿਆ, ਉਹ ਵੀ ਪਛਤਾਉਂਦੇ ਨੇ ਉਸ ਗੱਲ ਦੇ ਉੱਪਰ। ਪਰ ਇਹ ਹੈ ਕਿ ਜਦੋਂ ਸਟੇਟ ਹੀ, ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ, ਫਿਰ ਬੜੀ ਮੁਸ਼ਕਲ ਗੱਲ ਹੋ ਜਾਂਦੀ। ਉਹ ਮਤਲਬ ਜਿਹੜੇ ਵੀ ਆਪਣੇ ਗੋਰਾ ਥਾਪਰ, ਸੰਦੀਪ ਥਾਪਰ, ਸ਼ਿਵ ਸੈਨਾ ਦੇ ਲੀਡਰ ਨੇ, ਜਿਨ੍ਹਾਂ ਦੇ ਉੱਪਰ ਅਟੈਕ ਹੋਇਆ, ਉਹਨੂੰ ਸਿਕਿਉਰਿਟੀ ਮਿਲੀ ਹੋਈ ਸੀ, ਪੁਲਿਸਮੈਨ ਉਹਦੇ ਨਾਲ ਸੀ, ਇਹਦੇ ਬਾਵਜੂਦ ਅਟੈਕ ਹੋਣਾ ਔਰ ਪੁਲਿਸਮੈਨ ਦਾ ਉੱਥੋਂ ਗਾਇਬ ਹੋ ਜਾਣਾ। ਪਰ ਫਿਰ ਉਹ ਜਿਹੜੇ ਨਿਹੰਗ ਸਿੰਘ ਸੀ ਜਾਂ ਨਿਹੰਗ ਸਿੰਘਾਂ ਦੀ ਵਰਦੀ 'ਚ ਕੋਈ ਹੋਰ ਆਏ ਹੋਏ ਸੀ, ਉਹਨਾਂ ਦਾ ਜਾ ਕੇ ਉਸ ਤਰੀਕੇ ਦੇ ਨਾਲ ਜ਼ਿੰਮੇਵਾਰੀ ਲੈਣੀ, ਬਿਆਨਬਾਜ਼ੀ ਕਰਨੀ, ਤੇ ਦੂਜੇ ਪਾਸੇ ਜਿਹੜੇ ਉੱਥੇ ਦੇ ਲੋਕਲ ਲੀਡਰ ਨੇ ਉਹਨਾਂ ਦਾ ਪ੍ਰੋਟੈਸਟ ਦੇ ਵਿੱਚ ਇਹ ਕਹਿਣਾ ਵੀ ਅਸੀਂ ਹਿੰਦੂ ਪ੍ਰੋਟੈਸਟ ਬਣਾਉਣਾ ਉਹਨੂੰ। ਬੇਸਿਕਲੀ ਤਾਂ ਪੰਜਾਬੀਆਂ ਦਾ ਪ੍ਰੋਟੈਸਟ ਹੋਣਾ ਚਾਹੀਦਾ। ਲੁਧਿਆਣੇ ਦੇ ਵਿੱਚ ਸਿਰਫ ਇਕੱਲੇ ਹਿੰਦੂ ਹੀ ਕਿਉਂ ਕਰਨ ਉਹ ਪ੍ਰੋਟੈਸਟ? ਮਤਲਬ ਜਿੰਨੇ ਵੀ ਉੱਥੇ ਲੋਕਲ ਪਾਪੂਲੇਸ਼ਨ ਹੈ, ਲਾਅ ਐਂਡ ਆਰਡਰ ਦੀ ਸਮੱਸਿਆ ਹੈ। ਸ਼ਰੇਆਮ ਇੱਕ ਬੰਦੇ ਨੂੰ ਜਿਹਨੂੰ ਸਿਕਿਉਰਿਟੀ ਮਿਲੀ ਹੋਈ ਹੈ, ਚਾਹੇ ਉਹ ਕੋਈ ਹੈ XYZ, ਉਹਦਾ ਨਾਂ ਵੀ ਚਾਹੇ ਕੋਈ ਹੈ, ਉਹਦੇ ਤੇ ਦਿਨ ਦਿਹਾੜੇ ਹਮਲਾ ਹੁੰਦਾ ਔਰ ਜਿਹੜੇ ਉਹ ਹਮਲਾਵਰ ਨੇ ਜਿਹੜੇ ਫੜੇ ਨਹੀਂ ਜਾ ਰਹੇ ਪੁਲਿਸ ਵੱਲੋਂ। ਇਹ ਸਟੇਟ ਵਰਸਸ ਲੋਕਾਂ ਦਾ ਮਸਲਾ ਹੈ, ਇਹ ਕੋਈ ਹਿੰਦੂ ਸਿੱਖ ਵਾਲਾ ਤਾਂ ਮਸਲਾ ਹੀ ਨਹੀਂ ਕੋਈ ਹੈ। ਮਤਲਬ ਕਿਸੇ ਤੇ ਵੀ ਅਟੈਕ ਹੋਵੇ, ਪਰ ਚਾਂਸ ਉਹਦੀ ਜਾਤ, ਉਹਦਾ ਧਰਮ ਕੋਈ ਵੀ ਕਿਉਂ ਨਾ ਹੋਵੇ। ਪਰ ਹੁਣ ਤੱਕ CM ਸਾਹਿਬ ਦਾ ਕੋਈ ਬਿਆਨ ਨਹੀਂ ਆਇਆ। ਰਵਨੀਤ ਬਿੱਟੂ ਦਾ ਸਗੋਂ ਬਿਆਨ ਆਇਆ ਇੱਕ ਛੋਟਾ ਜਿਹਾ ਕਿ ਇਹ ਜੀ ਇਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਹੈ, ਫਲਾਣਾ ਢਿਮਕਾ, ਜੋ ਵੀ ਉਹਨਾਂ ਨੇ ਕੰਡੈਮ ਕੀਤਾ ਉਹਨੂੰ। ਪਹਿਲੀ ਗੱਲ ਤਾਂ ਸਾਰਿਆਂ ਨੂੰ ਕੰਡੈਮ ਹੀ ਕਰਨਾ ਚਾਹੀਦਾ, ਪਰ ਸਾਰੀਆਂ ਸਿਆਸੀ ਪਾਰਟੀਆਂ ਨੂੰ ਉੱਥੇ ਰਲ ਕੇ ਇਹਨੂੰ ਰੋਕਣਾ ਚਾਹੀਦਾ, ਬਜਾਏ ਇਸ ਗੱਲ ਦੇ ਉੱਪਰ ਕਿ ਬਲਦੀ ਦੇ ਉੱਪਰ ਹੋਰ ਤੇਲ ਪਾਉਣ। ਪਰ ਮੇਰਾ ਖਿਆਲ ਇਹ ਹੈ ਵੀ ਕਿਤੇ ਨਾ ਕਿਤੇ ਅੰਗਲੀਆਂ ਸੰਗਲੀਆਂ ਅਲਟੀਮੇਟ ਸਟੇਟ ਦੀਆਂ ਏਜੰਸੀਆਂ ਦੇ ਨਾਲ ਹੀ ਜਾ ਜੁੜਦੀਆਂ। ਜਿੰਨੇ ਵੀ ਇੱਦਾਂ ਦੇ ਐਕਸ਼ਨ ਹੁੰਦੇ ਨੇ, ਕਿਸਾਨ ਮੋਰਚੇ ਦੌਰਾਨ ਦੇਖਦੇ ਰਹੇ ਹਾਂ, ਉੱਥੇ ਇੱਕੋ ਨੌਜਵਾਨ ਨੂੰ ਮਤਲਬ ਬੇਅਦਬੀ ਦੇ ਨਾਂ ਹੇਠ ਮਾਰ ਕੇ ਲਟਕਾ ਹੀ ਦਿੱਤਾ ਗਿਆ ਸੀ।
ਕੋਈ ਐਕਸ਼ਨ ਨਹੀਂ ਹੋਇਆ। ਇੰਟਰਸਟਿੰਗ ਗੱਲ ਇਹ ਸੀ ਵੀ ਉੱਥੇ ਜਿਹੜਾ ਨਿਹੰਗ ਸਿੰਘ ਸਾਹਮਣੇ ਆਇਆ, ਜਿਹਨੇ ਕਿਹਾ ਕਿ ਜੀ ਮੈਂ ਇਹਦਾ ਮਤਲਬ ਇਹਨੂੰ ਸਜ਼ਾ ਦਿੱਤੀ ਹੈ, ਉਹ ਪ੍ਰਮਾਤਮਾ ਦੀ ਐਸੀ ਖੇਡ ਹੋਈ ਵੀ ਉੱਥੇ ਜਦੋਂ ਟੀਵੀ ਕੈਮਰੇ ਵਾਲੇ ਉਹਦੀ ਲੈ ਰਹੇ ਸੀ ਇੰਟਰਵਿਊ, ਕਰਦੇ ਕਰਾਉਂਦੇ ਤਾਰ ਦੇ ਨਾਲ ਉਹਦੀ ਪੱਗ ਉਤਰ ਗਈ, ਉਹ ਰੋਡਾ ਸੀ ਬੰਦਾ ਥੱਲਿਓਂ ਜਦੋਂ ਨਿਕਲਿਆ, ਮਤਲਬ ਵੈਸੇ ਨਿਹੰਗਾਂ ਵਾਲਾ ਬਾਣਾ ਪਾਇਆ ਹੋਇਆ ਸੀ। ਸੋ ਇਸ ਚੀਜ਼ ਨੂੰ ਸਮਝਣ ਦੀ ਜ਼ਰੂਰਤ ਹੈ ਔਰ ਨਿਹੰਗ ਸਿੰਘ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਕਿ ਜੇ ਕੋਈ ਉਹਨਾਂ ਦਾ ਨਾਂ ਯੂਜ਼ ਇਸ ਤਰੀਕੇ ਦੇ ਨਾਲ ਕਰ ਰਿਹਾ ਹੈ, ਇਹ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ।
ਆਪਾਂ ਖਾੜਕੂਵਾਦ ਮੌਕੇ ਵੀ ਇਹ ਗੱਲਾਂ ਦੇਖੀਆਂ, ਬਹੁਤ ਸਾਰੇ ਗੱਲਾਂ ਸੁਣਦੇ ਆ ਕਿ ਭਾਈ ਜਦੋਂ ਖਾੜਕੂਵਾਦ ਮੌਕੇ ਵੀ ਬਹੁਤ ਪੁਲਿਸ ਨੇ ਜਾਂ ਏਜੰਸੀਆਂ ਨੇ ਜਾਂ ਕੁਝ ਲੋਕਾਂ ਨੇ ਇਹੋ ਜਿਹੀਆਂ ਚਾਲਾਂ ਚੱਲੀਆਂ ਕਿ ਖਾੜਕੂ ਸਿੰਘਾਂ ਦਾ ਰੂਪ ਭੇਸ ਕਰਕੇ ਤੇ ਲੋਕਾਂ ਨੂੰ ਜਾ ਕੇ ਮਾਰ ਦਿੰਦੇ ਸੀ ਔਰ ਉਸ ਤੋਂ ਬਾਅਦ ਉਹਨਾਂ ਦਾ ਨਾਂ ਲਾ ਦਿੰਦੇ ਸੀ। ਫਿਰ ਇਹੋ ਜਿਹੀਆਂ ਗੱਲਾਂ ਬਾਤਾਂ, ਮਤਲਬ ਭੇਸ ਬਤਾ ਕੇ ਇਹ ਕੁਝ ਕਰਨਾ ਔਰ ਦੋ ਫਿਰਕਿਆਂ ਦੇ ਵਿੱਚ ਇਸ ਤਰੀਕੇ ਦੇ ਤਣਾਅ ਮਾਹੌਲ ਜਿਹੜਾ ਪੈਦਾ ਕਰ ਦੇਣਾ, ਇਹ ਮੈਨੂੰ ਲੱਗਦਾ ਕਿ ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਹੈ ਔਰ ਕਿਤੇ ਉਹ ਚੀਜ਼ਾਂ ਦਾ ਹਿੱਸਾ ਤਾਂ ਨਹੀਂ ਜਿਹੜੇ ਕਹਿੰਦੇ ਸੀਗੇ ਕਿ ਸਰਕਾਰ ਡਿੱਗ ਜਾਣੀ ਹੈ, ਉਸ ਤੋਂ ਬਾਅਦ ਚੋਂ ਮਾਹੌਲ ਉਸ ਤਰੀਕੇ ਦਾ ਦਿਖਾਇਆ ਜਾਣਾ ਹੋਵੇ। ਕਿਵੇਂ ਦੇਖਦੇ ਹੋ? ਇਹ ਸਮਝੋ ਬਾਹਰ ਗੱਲ ਔਰ ਬੜੀ ਦੁਖਦਾਈ ਹੈ।
ਦੇਖੋ, ਦੋ ਗੱਲਾਂ ਨੇ ਸੁਖਵਿੰਦਰ ਜੀ, ਇੱਕ ਤਾਂ ਇਹ ਵੀ ਚਲੋ ਕੌਣ ਹੈ ਕੀ ਹੈ ਆਪਾਂ ਇਹਦਾ ਅੰਦਾਜ਼ਾ ਨਹੀਂ ਲਾ ਸਕਦੇ। ਇੱਕ ਇਹ ਹੈ ਕਿ ਉੱਥੇ ਲਾਅ ਐਂਡ ਆਰਡਰ ਨੂੰ ਜਾਂ ਜਿਹੜੀ ਸਾਡੀ ਆਪਸੀ ਭਾਈਚਾਰਕ ਸਾਂਝ ਹੈ ਉਹਨਾਂ ਸਾਰੀਆਂ ਚੀਜ਼ਾਂ ਨੂੰ ਸੰਭਾਲਣ ਲਈ ਜ਼ਿੰਮੇਵਾਰ ਕੌਣ ਹੈ? ਜਿਹਦੀ ਜ਼ਿੰਮੇਵਾਰੀ ਹੈ ਆਖਰਕਾਰ ਤਾਂ ਉਹਨੂੰ ਜਵਾਬਦੇਹ ਹੋਣਾ ਪਊਗਾ ਨਾ। ਉਹਦੇ 'ਚ ਚਾਹੇ ਕੇਂਦਰ ਵਾਲੇ ਨੇ, ਚਾਹੇ ਉਹ ਕਹਿੰਦੇ ਸੀ ਅਸੀਂ ਇਹ ਸਰਕਾਰ ਨੂੰ ਸਿੱਟਣਾ, ਦੂਜੀ ਨੂੰ ਕਰਨਾ। ਤੁਹਾਨੂੰ ਮੈਂ ਦੱਸਦਾ ਵੀ ਛੋਟੀ ਛੋਟੀਆਂ ਗੱਲਾਂ ਕਿਸ ਤਰੀਕੇ ਦੇ ਨਾਲ ਕੀ ਬਣ ਜਾਂਦੀਆਂ ਨੇ। ਦਰਬਾਰਾ ਸਿੰਘ ਤੇ ਗਿਆਨੀ ਜੈਲ ਸਿੰਘ ਦੀ ਲੜਾਈ ਸੀ, ਇੱਕ ਹੋਮ ਮਿਨਿਸਟਰ ਸੀਗਾ, ਕਾਂਗਰਸ ਦੀ ਉਹ ਗੌਰਮੈਂਟ ਸੀ, ਕਾਂਗਰਸ ਦਾ ਚੀਫ ਮਿਨਿਸਟਰ ਸੀ। ਸਟੇਜ ਤੇ ਚੜ੍ਹ ਕੇ ਇੱਕ ਬੰਦੇ ਨੇ ਦਰਬਾਰਾ ਸਿੰਘ ਦੇ ਚਪੇੜ ਮਾਰੀ ਔਰ ਇਸ ਗੱਲ ਨੂੰ ਮੀਡੀਆ ਦੇ ਵਿੱਚ ਬੜਾ ਹਾਈਲਾਈਟ ਕਰਿਆ ਗਿਆ, ਹੋਰ ਕੀਤਾ ਗਿਆ। ਅੱਛਾ, ਇਸੇ ਤਰੀਕੇ ਦੇ ਨਾਲ ਦਿਨ ਦਿਹਾੜੇ ਹਰਕਤਾਂ ਹੋਣੀਆਂ ਸ਼ੁਰੂ ਹੋ ਗਈਆਂ ਔਰ ਉਹਨਾਂ ਨੂੰ ਪ੍ਰੋਟੈਕਸ਼ਨ ਸੈਂਟਰ ਦੀ ਸੀ ਉਸ ਟਾਈਮ। ਹੁੰਦਾ ਕੀ ਹੁੰਦਾ ਹੈ ਕਿ ਜਦੋਂ ਇਸ ਤਰ੍ਹਾਂ ਦੇ ਐਲੀਮੈਂਟ ਨੇ ਜਿਹੜੇ ਉਹਨਾਂ ਨੂੰ ਕੋਈ ਯੂਜ਼ ਕਰਦਾ ਹੈ ਤਾਂ ਸਟੇਟ ਮਸ਼ੀਨਰੀ ਹੈ ਜਿਹੜੀ ਉਹ ਪੈਰਾਲਾਈਜ਼ ਹੋ ਜਾਂਦੀ ਹੈ। ਮਤਲਬ ਹੁਣ ਸਿਕਿਉਰਿਟੀ ਵਾਲਾ ਬੰਦਾ ਕਿੱਥੇ ਗਾਇਬ ਹੋ ਗਿਆ, ਉਹਦੇ ਕੋਲ ਪਿਸਤੌਲ ਸੀ, ਤਲਵਾਰਾਂ ਵਾਲੇ ਬੰਦੇ ਕੁੱਟ ਗਏ ਨੇ, ਮਤਲਬ ਫਿਰ ਸਿਕਿਉਰਿਟੀ 'ਚ ਕਿਸ ਕੰਮ ਲਈ ਰੱਖਿਆ ਹੋਇਆ ਸੀ, ਗਾਇਬ ਕਿੱਥੇ ਹੋ ਗਿਆ? ਔਰ ਇਹਦੀ ਕੋਈ ਇਨਕੁਆਇਰੀ ਨਹੀਂ ਹੋਣੀ, ਮੈਂ ਤੁਹਾਨੂੰ ਦੱਸਦਾ, ਕੁਛ ਨਹੀਂ ਸਾਹਮਣੇ ਆਉਣਾ। ਕਿਉਂਕਿ ਜਦੋਂ ਕੋਈ ਨਾਰਮਲ ਕ੍ਰਾਈਮ ਹੁੰਦਾ ਤਾਂ 2 ਮਿੰਟਾਂ ਦੇ ਵਿੱਚ ਫੜਿਆ ਜਾਂਦਾ, ਕੋਈ ਐਸੀ ਗੱਲ ਹੀ ਕੋਈ ਨਹੀਂ ਹੁੰਦੀ। ਪਰ ਪੁਲਿਸ ਕੋਲ ਇੰਨੇ ਸਾਧਨ ਨੇ, ਸਟੇਟ ਕੋਲ ਇੰਨੇ ਸਾਧਨ ਨੇ। ਉਹ ਪੁਰਾਣੇ ਬਾਦਲ ਸਾਹਿਬ ਵੱਡੇ ਕਹਿੰਦੇ ਹੁੰਦੇ ਸੀ ਵੀ ਜੇ ਕੀੜੀ ਵੀ ਕਿਤੇ ਹਿੱਲੇ ਤਾਂ ਸਟੇਟ ਨੂੰ ਪਤਾ ਹੁੰਦਾ, ਬੰਦੇ ਮਰਦੇ ਨੇ ਤਾਂ ਪਤਾ ਨਹੀਂ ਲੱਗਦਾ। ਤੁਸੀਂ ਹਿਸਾਬ ਲਾਓ ਨਾ ਇਸ ਗੱਲ ਦਾ। ਮਤਲਬ ਤੁਸੀਂ ਪਿਛਲੇ ਦਿਨੀ ਪ੍ਰੋਗਰਾਮ ਕਰਿਆ ਸੀਗਾ ਇੱਕ, ਮੈਂ ਸੁਣ ਰਿਹਾ ਸੀ ਕਿ 80,000 ਨਫਰੀ ਹੈ ਸਾਡੀ, ਉਹਦੇ ਚੋਂ 70% ਜਿਹੜੀ VIP security 'ਚ ਲੱਗੀ ਹੋਈ ਹੈ। ਔਰ VIP security ਦੇ ਵਿੱਚ ਹੀ ਇਹ ਬੰਦਾ, ਚਲੋ VIP ਨਹੀਂ, ਇਹਨੂੰ ਸਿਕਿਉਰਿਟੀ ਤਾਂ ਮਿਲੀ ਹੋਈ ਸੀ।
ਮਤਲਬ ਸਿਕਿਉਰਿਟੀ ਦੇਣ ਦਾ ਫਿਰ ਫਾਇਦਾ ਕੀ ਹੋਇਆ? ਜਦੋਂ ਉਹ ਪਹਿਲਾਂ ਉਹ ਸੂਰੀ ਦਾ ਮਰਡਰ ਹੋਇਆ, ਉਦੋਂ ਵੀ ਸਿਕਿਉਰਿਟੀ ਮਿਲੀ ਹੋਈ ਸੀਗੀ, ਮਤਲਬ ਸਾਰੀ ਪੁਲਿਸ ਉੱਥੇ ਹਾਜ਼ਰ ਸੀ। ਫਿਰ ਅਸੀਂ ਟੈਕਸ ਪੇਅਰ ਦਾ ਖਰਚਾ ਕਿਉਂ ਇੰਨਾ ਕਰ ਰਹੇ ਹਾਂ ਇਸ ਗੱਲ ਦੇ ਉੱਪਰ ਭਾਈ? ਸੋ ਇਹਦਾ ਜਵਾਬ ਤਾਂ ਅਲਟੀਮੇਟ ਸਟੇਟ ਤੇ ਜਿਹੜੇ ਵੀ ਜ਼ਿੰਮੇਵਾਰ ਬੰਦੇ ਨੇ ਉਹਨੂੰ ਦੇਣਾ ਪਊਗਾ। ਪਰ ਸਟੇਟ ਹੀ, ਮੈਂ ਤੁਹਾਨੂੰ ਦੱਸਦਾ, ਇਹਦਾ ਪਾਰਟ ਬਣ ਜਾਂਦੀ ਹੈ, ਚਾਹੇ ਸਾਡੀ ਪੰਜਾਬ ਦੀ ਹੋਵੇ ਚਾਹੇ ਸੈਂਟਰ ਦੀ ਹੋਵੇ। ਜਿੰਨੀ ਦੇਰ ਉਹ ਅੱਖ ਨਹੀਂ ਮੀਚਦੇ, ਜਿੰਨੀ ਦੇਰ ਉਹ ਇਸ਼ਾਰਾ ਨਹੀਂ ਕਰਦੇ, ਉਨੀ ਦੇਰ ਇਸ ਤਰ੍ਹਾਂ ਦੀਆਂ ਹਰਕਤਾਂ ਕਦੇ ਨਹੀਂ ਹੁੰਦੀਆਂ। ਇਹ ਅੰਗਰੇਜ਼ਾਂ ਦੇ ਟਾਈਮ ਤੋਂ ਅੱਜ ਤੱਕ ਤੁਸੀਂ ਦੰਗਿਆਂ ਦੀ ਸਟੱਡੀ ਕਰਕੇ ਦੇਖ ਲਓ, ਉਹੀ 20-21 ਸਾਲ ਦੀ ਉਮਰ ਦੇ ਮੁੰਡੇ ਹੋਣਗੇ, ਡਿਸਾਈਡ ਬੁੜੇ ਕਰਨਗੇ ਹਮੇਸ਼ਾ, ਮਰਨਗੇ ਉਹ ਅੱਗੇ ਜਾ ਕੇ। ਔਰ ਉਹੀ ਬੈਡ ਐਲੀਮੈਂਟ ਨੇ ਜਿਨ੍ਹਾਂ ਨੂੰ ਸਟੇਟ ਯੂਜ਼ ਕਰਦੇ ਆ। ਕਦੇ ਕੋਈ ਤੁਸੀਂ ਚੱਜ ਦਾ ਦਾਨਿਸ਼ਮੰਦ ਬੰਦਾ ਕਦੇ ਕਿਸੇ ਦੰਗਿਆਂ 'ਚ ਹਿੱਸਾ ਲੈਂਦਾ ਨਹੀਂ ਦੇਖਿਆ ਹੋਣਾ। 47 ਦੇ ਵਿੱਚ ਵੀ ਨਹੀਂ ਸੀ ਹੋਇਆ। 47 'ਚ ਵੀ ਜਦੋਂ ਐਲੀਮੈਂਟ ਮੂਹਰੇ ਲਿਆਂਦਾ ਗਿਆ ਤਾਂ ਉਹੀ ਗੁੰਡੇ ਬਦਮਾਸ਼ ਲਿਆਂਦੇ ਗਏ। 84 ਦੇ ਵਿੱਚ ਵੀ ਨਹੀਂ ਹੋਇਆ। 84 ਦੇ ਦੰਗਿਆਂ ਦੀ ਤੁਸੀਂ ਸਟੱਡੀ ਕਰਕੇ ਦੇਖੋ ਕਿ ਕਿਹੜੇ ਲੋਕਾਂ ਨੇ ਹਿੱਸਾ ਲਿਆ ਉਹਦੇ ਵਿੱਚ। ਮਤਲਬ ਜਦੋਂ ਸਟੇਟ ਚਾਹੁੰਦੀ ਹੈ ਤਾਂ ਉਹਨਾਂ ਨੂੰ ਖੁੱਲ੍ਹੇ ਛੱਡ ਦਿੰਦੇ ਨੇ, ਜੇਲ੍ਹਾਂ 'ਚੋਂ ਕੱਢ ਕੇ ਬੰਦੇ ਛੱਡੇ ਗਏ ਸੀ, ਅਫਵਾਹਾਂ ਫੈਲਾ ਦਿੱਤੀਆਂ ਜਾਂਦੀਆਂ ਨੇ। ਸੋ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਲੋਕ ਤਾਂ ਆਪਣੇ ਵੈਸੇ ਬਹੁਤ ਸਿਆਣੇ ਨੇ, ਆਮ ਲੋਕ ਨੇ ਜਿਹੜੇ ਪੰਜਾਬ ਦੇ, ਉਹ ਕਦੇ ਮਤਲਬ ਇੰਨੀ ਪ੍ਰੋਵੋਕੇਸ਼ਨ ਦੇ ਬਾਵਜੂਦ ਵੀ ਕਦੇ ਨਹੀਂ ਉਲਝਦੇ ਇਹਨਾਂ ਮਾਮਲਿਆਂ 'ਚ। ਪਰ ਕਿਸ ਹੱਦ ਤੱਕ ਉਹ ਬਚਣਗੇ? ਸੋਸ਼ਲ ਮੀਡੀਆ ਇੰਨਾ ਪਾਵਰਫੁਲ ਹੋ ਗਿਆ, ਰਿਊਮਰ ਇੰਡਸਟਰੀਜ਼ ਖੁੱਲ੍ਹੀਆਂ ਹੋਈਆਂ ਨੇ, ਜਿਹੜੀਆਂ ਰੂਲਿੰਗ ਪਾਰਟੀਜ਼ ਨੇ ਉਹਨੇ IT cell ਜਿਹੜੇ ਖੋਲ੍ਹੇ ਹੋਏ ਨੇ, ਉਹ ਫੇਕ ਨਿਊਜ਼ ਦੀਆਂ ਫੈਕਟਰੀਆਂ ਨੇ ਆਪਣੇ ਆਪ ਦੇ ਵਿੱਚ। ਪਤਾ ਨਹੀਂ ਕਿਹੜੀ ਗੱਲ ਨੂੰ ਕਿਸ ਹੱਦ ਤੱਕ ਕਿਵੇਂ ਫੈਲਾ ਦਿੱਤਾ ਜਾਵੇ। ਸੋ ਮੇਰਾ ਖਿਆਲ ਹੈ ਇੱਕ ਤਾਂ ਆਮ ਲੋਕਾਂ ਨੂੰ ਜਾਗਣ ਦੀ ਜ਼ਰੂਰਤ ਹੈ, ਆਪਣੇ ਗਲੀ ਮੁਹੱਲੇ ਦੇ ਵਿੱਚ ਆਪਸੀ ਜਿਹੜੇ ਮਤਭੇਦ ਨੇ ਉਹਨਾਂ 'ਚ ਨਹੀਂ ਉਲਝਣ ਦੀ ਜ਼ਰੂਰਤ। ਉਹ ਉਸ ਟਾਈਮ ਵੀ, ਪਾਰਟੀਸ਼ਨ ਦੇ ਟਾਈਮ ਵੀ ਹੋਇਆ ਸੀ ਵੀ ਗਊਆਂ ਦਾ ਸਿੱਟ ਦਿੱਤਾ ਗਿਆ ਮੀਟ, ਸੂਰ ਦਾ ਸਿੱਟ ਦਿੱਤਾ ਗਿਆ। ਅੱਛਾ, ਲੋਕ ਭੜਕ ਗਏ, ਭੜਕ ਕੇ ਅਖੀਰ ਉਹ ਕੰਮ ਸ਼ੁਰੂ ਹੋ ਗਿਆ ਔਰ ਗੁੰਡਿਆਂ ਦੇ ਹੱਥ 'ਚ ਕਮਾਂਡ ਆ ਜਾਂਦੀ ਹੁੰਦੀ ਹੈ। ਸੋ ਮੇਰਾ ਖਿਆਲ ਇਹ ਹੈ ਕਿ ਸਟੇਟ ਨੂੰ ਜਾਗਣਾ ਚਾਹੀਦਾ। CM ਸਾਹਿਬ ਨੂੰ ਪਹਿਲੀ ਗੱਲ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਹੋਮ ਮਿਨਿਸਟਰ ਨੇ। ਉੱਥੇ ਕਿਰਾਏ 'ਤੇ ਘਰ ਜਲੰਧਰ ਲੈ ਕੇ ਬੈਠਣ ਨਾਲ ਕੋਈ ਬੜਾ ਫਰਕ ਨਹੀਂ ਪੈਣਾ, ਸਾਰੇ ਪੰਜਾਬ ਨੂੰ ਸੰਭਾਲਣ ਦੀ ਜ਼ਰੂਰਤ ਹੈ। ਔਰ ਤੁਰੰਤ ਜਿਹੜਾ ਪੁਲਿਸ ਕਮਿਸ਼ਨਰ ਹੈ ਜਾਂ ਹੋਰ ਹੈ, ਉਹ ਤੁਰੰਤ ਉਹ ਗ੍ਰਿਫਤਾਰ ਕਰਨ, ਉਹਨੂੰ ਦਿਖਾ ਦੇਣ।
ਬਿਲਕੁਲ
ਕੱਲ੍ਹ ਦਾ ਜੋ ਬੰਦ ਦੀ ਕਾਲ ਦੇ ਦੇਣ, ਉਹ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰਕੇ ਕਹਿਣ ਕਿ ਜੀ ਅਸੀਂ ਆਹ ਬੰਦੇ ਗ੍ਰਿਫਤਾਰ ਕਰ ਲਏ, ਗੱਲ ਖਤਮ ਹੈ।
ਬਿਲਕੁਲ, ਵੀਡੀਓ ਦੇ ਵਿੱਚ ਆ ਹੀ ਚੁੱਕੇ ਹੋ।
ਕਿਉਂਕਿ ਗੁੱਸਾ ਤਾਂ ਆਊਗਾ। ਹਾਂ, ਔਰ ਉਹਨਾਂ ਨੂੰ ਵੀ ਜਿਹੜੇ ਉਹ ਵੀ ਉਹਨੂੰ ਹਿੰਦੂ ਦਾ ਇਸ਼ੂ ਨਾ ਬਣਾਉਣ, ਲੁਧਿਆਣੇ ਦੇ ਸਾਰੇ ਲੋਕ ਹੀ ਪ੍ਰੋਟੈਸਟ ਕਰਨ, ਕਿਉਂਕਿ ਆਹ ਲਾਅ ਐਂਡ ਆਰਡਰ the problem ਹੈ, ਕਿਸੇ ਨੂੰ ਵੀ ਖਤਰਾ ਹੋ ਸਕਦਾ ਇਸ ਤਰੀਕੇ ਦੇ ਨਾਲ।
ਹੋ ਸਕਦਾ, ਬਿਲਕੁਲ। ਚਲੋ ਇਹ ਆ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਮਸਲਾ ਜਿਹੜਾ ਇਹ ਹਿੰਦੂ ਵਰਸਸ ਸਿੱਖ ਬਣਾਉਣ ਦੀ ਬਜਾਏ ਇਹ ਕ੍ਰਿਮੀਨਲ ਵਰਸਸ ਸ਼ਾਂਤਮਈ ਲੋਕਾਂ ਦਾ ਜਿਹੜਾ ਸਿਸਟਮ ਬਣਨਾ ਚਾਹੀਦਾ। ਔਰ ਨਾਲ ਹੀ ਨਾਲ ਆਪਾਂ ਸਾਰਿਆਂ ਨੂੰ ਇਸ ਚੀਜ਼ ਦੇ ਉੱਪਰ ਖੜਨਾ ਚਾਹੀਦਾ ਕਿ ਕਿਸੇ ਵੀ ਇਹੋ ਜਿਹੇ ਤੱਤ ਨੂੰ, ਇਹੋ ਜਿਹੀ ਹਰਕਤ ਕਰਨ ਵਾਲੇ ਨੂੰ ਕਾਮਯਾਬ ਨਹੀਂ ਹੋਣ ਦੇਣਾ ਕਿ ਭਾਈ ਉਹ ਜਿਹੜਾ ਦੋ ਫਿਰਕਿਆਂ ਦੇ ਵਿੱਚ, ਦੋ ਭਾਈਚਾਰਿਆਂ ਦੇ ਵਿੱਚ ਇਸ ਤਰੀਕੇ ਦਾ ਫਸਾਦ ਪਵਾਵੇ। ਇਹੋ ਜਿਹੇ ਲੋਕਾਂ ਨੂੰ ਫੇਲ ਕਰਨ ਦੀ ਜ਼ਰੂਰਤ ਹੈ, ਇਹੋ ਜਿਹੇ ਲੋਕਾਂ ਨੂੰ ਜਿਹੜੀ ਉਹ ਪਿੱਛੇ ਧੱਕਣ ਦੀ ਜ਼ਰੂਰਤ ਹੈ, ਤਾਂ ਜੋ ਸਾਡੇ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਖਰਾਬ ਨਾ ਹੋਵੇ। ਡਾਕਟਰ ਸਾਹਿਬ, ਤੁਸੀਂ ਸਾਡਾ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਧੰਨਵਾਦ।
ਸ਼ੁਕਰੀਆ ਜੀ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਅਪੀਲ ਕਰੋ ਵੀ ਅੱਗ ਨਾਲ ਅੱਗ ਨਹੀਂ ਬੁਝਾਈ ਜਾ ਸਕਦੀ ਹੁੰਦੀ। ਇਹ ਨਾਗਰਿਕ ਵਰਸਸ ਕ੍ਰਿਮੀਨਲ ਤੇ ਕ੍ਰਿਮੀਨਲ ਤੇ ਸਟੇਟ ਦਾ ਜਿਹੜਾ ਨੈਕਸਸ ਹੈ ਉਹਦੇ ਖਿਲਾਫ ਆਮ ਨਾਗਰਿਕ ਹੈ ਜਿਹੜਾ, ਉਹਨੂੰ ਆਪਣਾ ਭਾਈਚਾਰਾ ਤਕੜਾ ਕਰਨਾ ਚਾਹੀਦਾ ਹੈ। ਇਹੀ ਇਲਾਜ ਹੈ ਇਹਦਾ।
ਬਿਲਕੁਲ ਬਿਲਕੁਲ ਬਿਲਕੁਲ। ਚਲੋ, ਤੇ ਇਹ ਸਨ ਡਾਕਟਰ ਹਰਵਿੰਦਰ ਜੀ, ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ।
ਸ਼ੁਕਰੀਆ ਜੀ।
ਉਮੀਦ ਕਰਦੇ ਹਾਂ ਕਿ ਸਰ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।